ਹਾਂਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਸ਼ੁਰੂ ਕਰਨ ਲੱਗੇ ਹਾਂ ਤੇ ਵੀਡੀਓ ਦੇ ਵਿੱਚ ਜਿਹੜੇ ਵੀ ਸੂਟ ਰਹਿਣਗੇ, ਕੁਝ ਕਾਟਨ ਦੇ ਹੋਣਗੇ ਤੇ ਕੁਝ ਇੱਕ ਅੱਧਾ ਬਰਬਰੀ ਦਾ ਤੇ ਬਾਕੀ ਵਰਕ ਵਾਲੇ ਸੂਟ ਰਹਿਣਗੇ ਸਾਰੇ। ਬਹੁਤ ਸੋਹਣੇ ਸੂਟ ਨੇ। ਲਓ ਜੀ, ਪਹਿਲਾ ਸੂਟ ਦੇਖੋ ਤੁਸੀਂ, ਇਹ ਹੈਗੀ ਆ ਇਹਦੀ ਸ਼ਰਟ। ਬੜਾ ਪਿਆਰਾ ਜਿਹਾ ਗਰਲਿਸ਼ ਲੁੱਕ ਦਾ ਸੂਟ ਹੈਗਾ। ਇਹ ਬਿਲਕੁਲ ਪਿਓਰ ਕਾਟਨ ਦੇ ਵਿੱਚ, 100% ਕਾਟਨ, ਐਕਸਪੋਰਟ ਕੱਪੜਾ ਹੁੰਦਾ ਜਿਹੜਾ, ਉਹ ਵਾਲੀ ਕਾਟਨ ਹੈਗੀ ਹੈ, ਬੜੀ ਸੋਹਣੀ ਜੀ। ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਸ਼ਰਟ ਹੈਗੀ ਹੈ ਤੇ ਨਾਲ ਜਿਹੜੀ ਕੋਰਾ ਕਾਟਨ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ, ਬੜੀ ਪਿਆਰੀ ਸਲਵਾਰ ਹੈਗੀ ਹੈ। ਕਾਫੀ ਜ਼ਿਆਦਾ ਸੋਹਣਾ ਸੂਟ ਲੱਗਦਾ ਹੈ। 895 ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੂਗੀ ਜੀ। ਲਓ, ਇਹ ਵਾਲਾ ਇਹਦਾ ਸ਼ਰਟ ਰਹੂਗਾ, ਕਲਰਫੁਲ ਜਿਹਾ ਸ਼ਰਟ ਹੈਗਾ ਇਹਦਾ, ਬਹੁਤ ਪਿਆਰਾ ਲੱਗਦਾ। ਸਟੱਫ ਇਹਦਾ ਵੀ ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸਟੱਫ ਰਹੂਗਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਬਣਾਓ, ਚਾਹੇ ਤੁਸੀਂ ਇਹਦਾ ਪਲਾਜ਼ੋ ਬਣਵਾਓ, ਇਸ ਤਰ੍ਹਾਂ ਕਰਕੇ ਇਹਦਾ ਪਲਾਜ਼ੋ ਵੀ ਬਣਾ ਸਕਦੇ ਹੋ। ਗਰਲਿਸ਼ ਲੁੱਕ ਦੇ ਸੂਟ ਨੇ ਜੀ ਇਹ, ਬਹੁਤ ਪਿਆਰੇ ਲੱਗਦੇ ਨੇ ਜਦੋਂ ਬਣਦੇ ਨੇ। ਤੇ ਬਿਲਕੁਲ ਕਾਟਨ ਦੇ ਵਿੱਚ ਸਲਵਾਰ ਤੇ ਕਾਟਨ ਦੇ ਵਿੱਚ ਸ਼ਰਟ ਰਹੂਗੀ। ਇਹ ਮਿਲੂਗਾ ਜੀ ਤੁਹਾਨੂੰ 850 ਦੇ ਵਿੱਚ। ਲਓ ਜੀ, ਇਹ ਦੇਖ ਲਓ, ਇਹ ਵੀ ਸੇਮ ਉਦਾਂ ਹੀ ਕਾਟਨ ਰਹੂਗੀ, ਪਿਓਰ ਕਾਟਨ, ਪ੍ਰਿੰਟ ਬਹੁਤ ਅੱਛਾ ਹੈ ਤੇ ਨਾਲ ਇਹ ਮਿਲੂਗੀ ਇਹਦੇ ਸਲਵਾਰ। ਲਓ ਜੀ, ਬਹੁਤ ਪਿਆਰੀ ਸਲਵਾਰ ਹੈਗੀ ਹੈ ਇਹ, ਬਹੁਤ ਸੋਹਣਾ ਲੱਗਦਾ ਇਹ ਸੂਟ। ਲਓ ਜੀ, ਇਹ ਵੀ ਤੁਹਾਨੂੰ 850 ਚ ਮਿਲ ਜੂ। ਤੇ ਇਹ ਵਾਲਾ ਸੂਟ ਦੁਬਾਰਾ ਫੇਰ ਆ ਗਏ ਨੇ ਆਪਣੇ ਕੋਲੇ। ਪਹਿਲਾਂ ਇਹ ਪਿੰਕ ਸਲਵਾਰ ਨਾਲ ਆਏ ਸੀ, ਹੁਣ ਇਹ ਇਸ ਸਲਵਾਰ ਨਾਲ ਆਏ ਨੇ, ਬੜੇ ਵਧੀਆ ਲੱਗਦੇ ਨੇ ਇਹਦੇ ਨਾਲ। ਔਰ ਦੁਪੱਟਾ ਵੀ ਆਪਾਂ ਭੈਣ ਨੂੰ ਇੱਕ ਨੂੰ ਡਾਈ ਕਰਾ ਕੇ ਦਿੱਤਾ ਸੀ, ਟਾਈ ਐਂਡ ਡਾਈ, ਬੜਾ ਸੋਹਣਾ ਲੱਗਦਾ ਸੂਟ। ਲਿਨਨ ਕਾਟਨ ਦੀ ਸ਼ਰਟ ਹੈਗੀ ਹੈ ਜੀ ਤੇ ਕੈਮਰਿਕ ਕਾਟਨ ਦੀ ਸਲਵਾਰ ਹੈ। ਬਹੁਤ ਸੋਹਣਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ, ਪ੍ਰਾਈਸ 750। ਨੈਕਸਟ ਬਿਲਕੁਲ ਕਾਟਨ ਦੇ ਵਿੱਚ ਸੂਟ ਹੈਗਾ, ਕੈਮਰਿਕ ਕਾਟਨ, ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ। ਬੜਾ ਬ੍ਰਾਈਟ ਜਿਹਾ ਸ਼ਰਟ ਹੈ, ਬਹੁਤ ਪਿਆਰਾ ਲੱਗਦਾ, ਕੰਟਰਾਸਟ ਬਹੁਤ ਸੋਹਣਾ ਹੈ। ਪ੍ਰਾਈਸ 750 ਰਹੂਗੀ। ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਸੂਟ ਬਰਬਰੀ ਦੇ ਵਿੱਚ ਦਿਖਾਉਂਗੀ ਜਿਹੜਾ ਵਰਕ ਵਾਲਾ ਸੂਟ ਹੋਊਗਾ। ਲਓ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਇਹ ਬਣਿਆ ਹੋਇਆ ਇਹਦਾ ਨੈਕ। ਨੈਕ ਤੁਹਾਨੂੰ ਆਲਰੇਡੀ ਬਣਿਆ ਹੋਇਆ ਮਿਲੂਗਾ। ਇਹ ਲਓ, ਲੇਸਸ ਲੱਗੀਆਂ ਹੋਈਆਂ ਨੇ, ਡਿਜ਼ਾਈਨਿੰਗ ਕੀਤੀ ਹੋਈ ਹੈ ਇਹਦੇ ਤੇ। ਤੇ ਨੈਕਸਟ ਹੈ ਇਹਦਾ ਇਹ ਬਾਜੂ। ਬਾਜੂ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਠੀਕ ਹੈ ਜੀ। ਇੱਥੋਂ ਲੈ ਕੇ ਇੱਥੇ ਤੱਕ ਆ ਸਾਰਾ ਬਾਜੂ ਤੇ ਤੁਹਾਨੂੰ ਵਰਕ ਮਿਲਣਾ। ਤੇ ਇਹ ਹੈਗਾ ਇਹਦਾ ਸਲਵਾਰ ਦਾ ਪੀਸ ਮਸਲੀਨ ਦੇ ਵਿੱਚ, ਔਰ ਸਲਵਾਰ ਤੇ ਵੀ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਸਲਵਾਰ ਦਾ ਵਰਕ, ਬਾਜੂ ਦਾ ਵਰਕ ਔਰ ਨੈਕ ਰੈਡੀ ਹੈ। ਬਰਬਰੀ ਦੇ ਵਿੱਚ ਸ਼ਰਟ ਮਿਲੂਗਾ, ਮਸਲੀਨ ਦੇ ਵਿੱਚ ਸਲਵਾਰ ਮਿਲੂਗੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਔਰਗੈਂਜ਼ਾ ਦੇ ਵਿੱਚ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਆ ਲਓ ਜੀ, ਪਲੇਨ ਔਰਗੈਂਜ਼ਾ ਦੇ ਵਿੱਚ ਦੁਪੱਟਾ ਹੋਊਗਾ, 2.5 ਮੀਟਰ ਦਾ ਦੁਪੱਟਾ, ਲੇਸ ਲੱਗੀ ਹੋਈ ਆ ਫੋਰ ਸਾਈਡ। ਸੌਫਟ ਔਰਗੈਂਜ਼ਾ ਹੋਊਗਾ, ਇਹ ਨਹੀਂ ਹੈ ਕਿ ਆਕੜਿਆ ਔਰਗੈਂਜ਼ਾ, ਬੜਾ ਹੀ ਪਿਆਰਾ ਜਿਹਾ ਸਟੱਫ ਹੈਗਾ। ਤੇ ਪ੍ਰਾਈਸ ਇਹਦੀ ਹੈਗੀ 1950। ਇਹ ਸੂਟ 1950 ਦੇ ਵਿੱਚ ਤੁਹਾਡੇ ਕੋਲ ਆ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਲਓ ਜੀ, ਨੈਕਸਟ ਇਹ ਵਾਲਾ ਸੂਟ ਹੈ। ਇਹ ਲਿਨਨ ਕਾਟਨ ਤੇ ਬਣਿਆ ਹੋਇਆ, ਸੌਫਟ ਵਾਲੀ ਲਿਨਨ ਕਾਟਨ ਹੈ ਜੀ, ਇਹ ਉਹ ਵਾਲੀ ਨਹੀਂ ਹੈ ਜਿਹੜੀ ਚੁਭਣ ਜਿਹੇ ਵਾਲੀ ਲਿਨਨ ਕਾਟਨ ਹੋਊਗੀ, ਬਿਲਕੁਲ ਸੌਫਟ ਵਾਲੀ। ਆਲ ਓਵਰ ਦੇ ਵਿੱਚ ਇਸ ਤਰ੍ਹਾਂ ਸੂਟ ਮਿਲੂਗਾ। ਆਹ ਲਓ ਜੀ, ਇੱਥੋਂ ਨੈਕ ਨਿਕਲਣਾ ਤੁਹਾਡਾ, ਇਹ ਵਾਲੇ ਤੁਹਾਡੀ ਕਮਰ ਤੇ ਆ ਜਾਣਗੇ ਦੋ ਫਲਾਵਰ, ਬੜੇ ਸੋਹਣੇ ਲੱਗਦੇ ਨੇ। ਇਹ ਸੂਟ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਘੇਰੇ ਤੇ ਫੇਰ ਤੁਹਾਨੂੰ ਇਦਾਂ ਵਰਕ ਮਿਲੂਗਾ ਇਹ ਵਾਲਾ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ। ਲਓ, ਨੈਕਸਟ ਮਿਲੂਗਾ ਸਲਵਾਰ ਤੇ। ਆ ਲਓ ਜੀ, ਇਹ ਤੁਹਾਨੂੰ ਜਿਸ ਤਰ੍ਹਾਂ ਦਾ ਬਾਜੂ ਤੇ ਵਰਕ ਮਿਲ ਰਿਹਾ, ਉਸ ਤਰ੍ਹਾਂ ਦਾ ਵਰਕ ਹੀ ਤੁਹਾਨੂੰ ਸਲਵਾਰ ਤੇ ਮਿਲਣਾ। ਲਿਨਨ ਕਾਟਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ ਸੂਟ। ਤੇ ਦੁਪੱਟਾ ਹੋਊਗਾ ਇਹਦੇ ਨਾਲ ਮਲ ਕਾਟਨ the, tie and dye ਦੇ ਵਿੱਚ ਹੋਊਗਾ, ਫੋਰ ਸਾਈਡ ਲੇਸ ਹੋਊਗੀ। ਆ ਲਓ ਜੀ, ਖੁੱਲਾ ਡੁੱਲਾ ਦੁਪੱਟਾ ਮਿਲੂਗਾ ਐਨ ਟਾਈ ਐਂਡ ਡਾਈ ਚ, ਚੌੜਾਈ ਵੀ ਪੂਰੀ ਮਿਲੂਗੀ ਔਰ ਲੰਬਾਈ ਵੀ ਪੂਰੀ ਮਿਲੂਗੀ। ਲਓ, ਠੀਕ ਹੈ ਜੀ। ਆ ਲਓ, ਤੇ ਫੋਰ ਸਾਈਡ ਇਹਦੇ ਇਹ ਵਾਲੀ ਤੁਹਾਨੂੰ ਲੇਸ ਲੱਗੀ ਮਿਲੂਗੀ। 1850 ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਹੋਊਗੀ। ਇੱਕ ਇਹ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲਣਾ, ਰਸਟ ਕਲਰ ਦੇ ਵਿੱਚ ਸੂਟ ਮਿਲੂਗਾ। ਇਹ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਮਿਲੂਗਾ ਜੀ ਸੂਟ। ਜਿਹੜਾ ਪਹਿਲਾਂ ਦੇਖਿਆ ਸੀ ਉਹ ਲਿਨਨ ਕਾਟਨ ਸੀ, ਇਹ ਵਾਲਾ ਕੈਮਰਿਕ ਕਾਟਨ ਦੇ ਵਿੱਚ ਹੈ। ਇਹ ਵਾਲੀ ਇਹਦੀ ਡਿਜ਼ਾਈਨਿੰਗ ਹੋਊ, ਠੀਕ ਹੈ ਜੀ। ਤੇ ਇਹ ਹੈਗਾ ਨਾਲ ਟਾਈ ਐਂਡ ਡਾਈ the dupatta plus ਲੇਸ। ਲਓ ਜੀ, ਅਗਲਾ ਮਹਿੰਦੀ ਕਲਰ ਦੇ ਵਿੱਚ ਹੈ। ਲਓ, ਇਹ ਲਿਨਨ ਕਾਟਨ ਦਾ ਮਹਿੰਦੀ ਕਲਰ ਵਾਲਾ ਸੂਟ ਹੈ। ਇਹ ਉਦਾਂ ਹੀ ਮਿਲਣਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ, ਠੀਕ ਹੈ ਜੀ। ਤੇ ਇਹ ਵਾਲਾ ਇਹਦੇ ਨਾਲ ਦੁਪੱਟਾ ਮਿਲਣਾ ਹੈ, ਮਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ।
ਆਹ ਟਾਈ ਐਂਡ ਡਾਈ ਚ ਮਿਲੂਗਾ। ਫੋਰ ਸਾਈਡ ਮਹਿੰਦੀ ਕਲਰ ਦੀ ਲੇਸ ਲੱਗੀ ਹੋਈ ਹੈ। 1850 ਦੇ ਵਿੱਚ ਸੂਟ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ। ਲਓ ਜੀ, ਇਹ ਵੀ ਮਲ ਕਾਟਨ ਦੇ ਵਿੱਚ ਸੂਟ ਮਿਲੂਗਾ। ਆਹ ਲਓ ਜੀ, ਇਹ ਲੱਗੀ ਹੋਈ ਹੈ ਜੀ ਲੇਸ ਇਹਦੇ, ਠੀਕ ਹੈ ਜੀ। ਬੜੀ ਪਿਆਰੀ ਜੀ ਨੈਟ ਜਿਹੀ ਲੇਸ ਲੱਗੀ ਹੈ। ਇਹਦੇ ਨਾਲ ਨਾਲ ਤੁਹਾਨੂੰ ਵਰਕ ਮਿਲੂਗਾ ਇਹ ਜ਼ਿਗਜ਼ੈਗ ਦਾ, ਤੇ ਸਾਰਾ ਆਹ ਜੋ ਲਾਈਨਾਂ ਦਿਖ ਰਹੀਆਂ ਨੇ ਥ੍ਰੈਡ ਦੀਆਂ, ਇਹ ਵਰਕ ਹੋਇਆ ਹੋਇਆ ਇਹਦੇ ਤੇ। ਫਿਰ ਆਹ ਤੁਹਾਨੂੰ ਇੱਕ ਫਲਾਵਰ ਵੱਡਾ ਸਾਰਾ ਮਿਲਣਾ ਹੈ, ਉਸ ਤੋਂ ਬਾਅਦ ਇੱਥੇ ਜਾ ਕੇ ਫਿਰ ਘੇਰੇ ਤੱਕ ਇਹ ਵਰਕ ਮਿਲੂਗਾ, ਠੀਕ ਹੈ ਜੀ। ਤੇ ਇੱਧਰ ਮਿਲੂਗੀ ਬਾਜੂ, ਬਾਜੂ ਤੇ ਇਹ ਵਾਲੀ ਲੇਸ ਲੱਗੀ ਹੈ, ਪਲੱਸ ਇਹਦੇ ਤੇ ਆ ਜਦੋਂ ਤੁਸੀਂ ਕਟਿੰਗ ਕਰਾ ਕੇ ਇਦਾਂ ਕੱਟ ਵਰਕ ਕਢਾਉਂਗੇ ਨਾ, ਬੜਾ ਪਿਆਰਾ ਲੱਗਣਾ ਸੂਟ। ਤੇ ਲਓ ਜੀ, ਨੈਕਸਟ ਮੇਰੇ ਖਿਆਲ ਬਾਜੂ ਤੇ, ਸਲਵਾਰ ਤੇ ਇਹਦੇ ਵਰਕ ਨਹੀਂ ਹੈਗਾ। ਇਹ ਵਾਲਾ ਵਰਕ ਮਿਲਣਾ ਜੀ ਤੁਹਾਨੂੰ, ਤੇ ਨਾਲ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਦੁਪੱਟਾ ਬਹੁਤ ਸੋਹਣਾ ਜੀ, ਕਾਫੀ ਸੋਹਣਾ ਦੁਪੱਟਾ ਇਹਦਾ। ਮਲ ਕਾਟਨ ਦੇ ਵਿੱਚ ਬਹੁਤ ਪਿਆਰਾ ਟਾਈ ਐਂਡ ਡਾਈ 'ਚ ਕੱਟ ਵਰਕ ਹੋਇਆ ਹੋਇਆ ਫੋਰ ਸਾਈਡ। ਆਹ ਲਓ, ਬਹੁਤ ਹੀ ਹਲਕਾ ਜਿਹਾ ਪਿਆਰਾ ਜਿਹਾ ਦੁਪੱਟਾ ਇਹਦਾ, ਲਾਈਟ weight ਜਿਹਾ। ਲਓ, ਕਾਫੀ ਸੋਹਣਾ ਦੁਪੱਟਾ ਹੈ, ਫੋਰ ਸਾਈਡ ਇਹਦੇ ਇਦਾਂ ਕੱਟ ਵਰਕ ਹੋਇਆ। ਠੀਕ। ਨੈਕਸਟ ਹੈ ਇਹ ਵਾਲਾ, ਬਿਲਕੁਲ ਪਿਓਰ ਵਾਈਟ ਕਲਰ ਦੇ ਵਿੱਚ ਮਲ ਕਾਟਨ ਦਾ ਬੜਾ ਪਿਆਰਾ ਜਿਹਾ ਸੂਟ ਹੈ। ਲਓ, ਇਹ ਹੈਗਾ ਜੀ ਇਹਦਾ ਨੈਕ। ਨੈਕ ਦੇ ਉੱਪਰ ਇੱਕ ਫਲਾਵਰ ਆਊਗਾ, ਇੱਥੋਂ ਤੁਹਾਡਾ ਨੈਕ ਨਿਕਲਣਾ। ਆਹ ਵਾਲਾ ਵੀ ਸਾਰਾ ਨਾਲ ਦਾ ਵੀ ਵਰਕ ਹੋਇਆ ਹੋਇਆ। ਲਓ, ਘੇਰੇ ਤੇ ਤੁਹਾਨੂੰ ਇਹ ਵਾਲੇ ਤਿੰਨ ਫਲਾਵਰ ਮਿਲਣਗੇ। ਤੇ ਘੇਰਾ ਹੈਗਾ ਜਿਹੜਾ ਇਹ ਮੇਰਾ ਖਿਆਲ ਹੈ, ਨਾਪ ਕੇ ਦੱਸ ਦਿੰਦੀ ਹਾਂ ਤੁਹਾਨੂੰ ਮੈਂ ਕਿੰਨਾ ਕੁ ਹੋਊਗਾ, ਲੈਂਥ ਵੀ ਨਾਪ ਦਿੰਦੇ ਹਾਂ। ਆਹ ਲਓ ਜੀ, ਆਪਾਂ ਐਂਡ ਟੂ ਐਂਡ ਵਰਕ ਨਾਪ ਦਿੰਦੇ ਹਾਂ ਇਹਦਾ। ਐਂਡ ਟੂ ਐਂਡ ਵਰਕ ਹੈਗਾ ਜਿਹੜਾ ਉਹ 21.5 ਪੌਣੇ 22 ਹੈਗਾ। ਇੱਥੋਂ ਤੱਕ ਤਾਂ ਤੁਸੀਂ ਰੱਖਣਾ ਹੀ ਆ, ਉਸ ਤੋਂ ਬਾਅਦ ਜੇ ਤੁਹਾਡਾ ਘੇਰਾ ਵੱਡਾ ਹੈਗਾ ਤਾਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 26 ਤੱਕ। ਲਓ ਜੀ, 26 ਤੱਕ ਵਰਕ ਹੋਇਆ ਹੋਇਆ। ਤੇ ਅਗਲਾ ਵਰਕ ਹੈ ਜਿਹੜਾ ਉਹ ਤੁਸੀਂ ਚਾਹੇ ਉਹਨੂੰ ਬਾਜੂ ਤੇ ਲੈ ਲਓ ਤੇ ਚਾਹੇ ਤੁਸੀਂ ਉਹਨੂੰ ਸਲਵਾਰ ਤੇ ਲੈ ਲਓ, ਇਹ ਵਾਲਾ ਵਰਕ ਤੁਹਾਨੂੰ ਮਿਲੂਗਾ ਬਹੁਤ ਸੋਹਣਾ ਜਿਹਾ। ਨੀਚੇ ਆਹ ਕੱਟ ਵਰਕ ਹੋਇਆ ਹੋਇਆ ਤੇ ਆਹ ਜਿਹੜੀਆਂ ਤਿੰਨ ਤੁਹਾਨੂੰ ਇਸ ਤਰ੍ਹਾਂ ਮਿਲ ਰਹੀਆਂ ਨੇ, ਇਹ ਵੀ ਵਰਕ ਦੀਆਂ ਨੇ। ਬੜਾ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਸੋਹਣਾ। ਇੱਕ ਨੈਕ ਤੇ ਵਰਕ ਹੋਇਆ, ਘੇਰੇ ਤੇ। ਮੈਂ ਲੈਂਥ ਵੀ ਨਾਪ ਦਿਆਂ ਹੁਣ ਤੁਹਾਨੂੰ ਇਹਦੀ। ਜੇ ਆਪਾਂ ਇੱਥੋਂ ਲੈਂਥ ਨਾਪੀਏ ਇਹਦੀ ਵਰਕ ਤੱਕ, ਤਾਂ ਇਹਦੀ ਜਿਹੜੀ ਲੈਂਥ ਹੈਗੀ ਆ ਉਹ, ਲਓ ਜੀ, 44.5 ਦੇ ਲਗਭਗ ਹੈਗੀ ਹੈ। ਤੇ ਉਸ ਤੋਂ ਬਾਅਦ ਤੁਸੀਂ ਘੱਟ ਕਰਨਾ ਹੈਗਾ ਤਾਂ ਉੱਪਰੋਂ ਥੋੜਾ ਜਿਹਾ ਮੇਰੇ ਖਿਆਲ ਜ਼ਿਆਦਾ ਹੀ ਵਰਕ ਹੋਇਆ ਹੋਇਆ, ਥੋੜਾ ਜਿਹਾ ਘੱਟ ਵੀ ਹੋ ਜਾਊਗਾ ਇੱਕ ਅੱਧਾ ਇੰਚ। 43 44 ਤੱਕ ਤਾਂ ਲੈਂਥ ਤੁਹਾਡੀ ਜਾਊਗੀ ਜੀ ਇਹਦੀ। ਠੀਕ ਹੈ ਜੀ। ਲਓ, ਹੁਣ ਮੈਂ ਦੁਪੱਟਾ ਦਿਖਾ ਦਿੰਦੀ ਹਾਂ ਤੁਹਾਨੂੰ।
ਮਲ ਕਾਟਨ ਦੇ ਵਿੱਚ ਹੀ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਦੇ ਵਿੱਚ ਬੜਾ ਪਿਆਰਾ ਜਿਹਾ ਦੁਪੱਟਾ ਮਿਲੂਗਾ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਚੌੜਾਈ ਵੀ ਪੂਰੀ ਔਰ ਲੰਬਾਈ ਵੀ। ਇਹ ਕ੍ਰਸ਼ ਕਾਟਨ ਦੇ ਵਿੱਚ ਮਿਲੂਗਾ ਜੀ ਦੁਪੱਟਾ ਤੇ ਫੋਰ ਸਾਈਡ ਇਹ ਵਾਈਟ ਕਲਰ ਦੀ ਤੁਹਾਨੂੰ ਲੇਸ ਮਿਲੂਗੀ, ਠੀਕ ਹੈ ਜੀ। ਤੇ ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ, ਇਹ ਆਫ ਵਾਈਟ ਕਲਰ ਦੇ ਵਿੱਚ ਹੈਗਾ। ਲਓ, ਕਾਟਨ ਬਹੁਤ ਸੋਹਣੀ ਹੈ। ਲਓ ਜੀ, ਇਹ ਵਾਲਾ ਤੁਹਾਨੂੰ ਵਰਕ ਮਿਲੂਗਾ ਘੇਰੇ ਤੇ ਇਹਦਾ। ਐਂਡ ਟੂ ਐਂਡ ਜਿਹੜਾ ਵਰਕ ਹੈਗਾ ਉਹ ਤੁਹਾਨੂੰ ਮਿਲੂਗਾ 21 ਤੱਕ। ਉਸ ਤੋਂ ਬਾਅਦ ਤੁਸੀਂ 22 ਤੱਕ ਲਿਜਾ ਸਕਦੇ ਹੋ, ਕਿਉਂਕਿ ਉਸ ਤੋਂ ਬਾਅਦ ਤੁਹਾਡੀ ਬਾਜੂ ਵੀ ਨਿਕਲਣੀ ਹੈ। 21 ਤੱਕ ਹੀ ਜਾਊਗਾ ਵੈਸੇ ਤਾਂ। ਇਹ ਬਾਜੂ ਦਾ ਵਰਕ ਹੈ, ਸੇਮ ਹੀ ਤੁਹਾਨੂੰ ਸਲਵਾਰ ਦਾ ਵਰਕ ਮਿਲਣਾ। ਕਾਟਨ ਬਹੁਤ ਵਧੀਆ ਮਿਲੂਗੀ, ਬਹੁਤ ਜ਼ਿਆਦਾ। ਫਰੰਟ ਬੈਕ ਤੁਸੀਂ ਲਾਈਨਿੰਗ ਲਾ ਲਿਓ ਜਾਂ ਅੰਡਰ ਸ਼ਰਟ ਪਾ ਲਿਓ, ਕਿਉਂਕਿ ਲਾਈਟ ਕਲਰ ਹੈਗਾ। ਇਹ ਵਾਲਾ ਮਿਲੂਗਾ ਦੁਪੱਟਾ ਨਾਲ, ਇਹ ਹੈਗਾ ਚਾਈਨਾ ਕੋਟੇ ਦਾ ਦੁਪੱਟਾ, ਫੋਰ ਸਾਈਡ ਲੇਸ। ਆਹ ਲਓ, ਬਹੁਤ ਪਿਆਰਾ ਦੁਪੱਟਾ ਹੈ। ਲਓ ਜੀ, ਬਹੁਤ ਸੋਹਣਾ ਸੂਟ ਲੱਗਣਾ ਬਣ ਕੇ, ਬੜਾ ਹੀ ਪਿਆਰਾ ਲੱਗਦਾ ਇਹ ਸੂਟ। ਤੇ ਫੋਰ ਸਾਈਡ ਇਹਦੇ ਵਾਈਟ ਕਲਰ ਦੀ ਲੇਸ ਮਿਲੂਗੀ ਤੇ 1750 ਦੇ ਵਿੱਚ ਸੂਟ ਮਿਲੂਗਾ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।